ਆਜੋ ਭਾਈ ਸੋਹਣਿਓ, ਤੁਹਾਨੂੰ 75 ਪਾਵਰ ਦੇ ਸਭ ਤੋਂ ਧੁਰੰਧਰ ਟਰੈਕਟਰ ਦੇ ਦਰਸ਼ਨ ਕਰਾਈਏ ਤੇ ਅਗਲੀਆਂ ਵੀਡੀਓ 'ਚ ਆਪਾਂ ਡਿਸਕਸ ਕਰਨਾ ਹੈ ਕਿ 5620 ਔਰ 5630 ਦਾ ਕੀ ਫਰਕ ਆ। ਇਹ ਹੈਗਾ ਨਿਊ ਹਾਲੈਂਡ ਦਾ 5630 CRDI। ਇਹਦੀ ਬੁਧਨੀ ਦੀ ਰਿਪੋਰਟ ਤੋਂ ਲੈ ਕੇ, ਇਹਦੀ ਡਿਕਲੇਅਰ ਵੈਲਿਊ ਜੋ ਕੰਪਨੀ ਕਰਦੀ ਆ ਉਹਦੇ ਤੋਂ ਲੈ ਕੇ ਸਾਰੀ ਡਿਟੇਲ ਤੁਹਾਡੇ ਨਾਲ ਗੱਲ ਕਰਾਂਗੇ ਵੀ ਇਹਦੇ ਕੀ ਆ ਵਿੱਚ। ਹਾਂ ਭਾਈ ਗੱਭਰੂਓ, ਇਹ ਟਰੈਕਟਰ ਦਾ ਇੰਜਣ ਪਤਾ ਕਿੱਥੇ ਬਣ ਕੇ ਆਉਂਦਾ? ਜਿੱਥੇ ਅਲ ਗਾਜ਼ੀ ਦਾ ਬਣਦਾ। ਜਿਹੜੇ ਪਾਕਿਸਤਾਨ 'ਚ ਗਾਜ਼ੀ ਨਹੀਂ ਆਉਂਦਾ, ਉਹ ਵੀ ਤੁਰਕੀ ਤੋਂ ਹੀ ਬਣ ਕੇ ਆਉਂਦਾ। ਇਹ ਉਹੀ ਬਣਿਆ ਤਣਿਆ ਇੰਜਣ। ਇਹ 4 ਤੀਏ 12 ਬਾਲ ਸੈਂਟਰ ਡਾਇਰੈਕਟ ਆ ਤੇ 1800 ਤੇ ਇਹ ਭਾਈ PTO ਦੇ ਚੱਕਰ ਪੂਰੇ ਕਰ ਦਿੰਦਾ ਤੇ ਬਿਹਤਰੀਨ ਟਰੈਕਟਰ ਆ, ਉੱਚੀ ਕੁਆਲਿਟੀ ਦਾ ਟਰੈਕਟਰ ਆ। ਸਭ ਤੋਂ ਪਹਿਲਾਂ ਮੈਂ ਇਹਦੀ ਇੱਕ ਗੱਲ ਕਰ ਲਾਂ ਜਿਹੜੀ ਮੈਂ ਹਮੇਸ਼ਾ ਕਰਦਾ ਹੁੰਦਾ, ਜਦੋਂ ਤੁਸੀਂ ਟਰੈਕਟਰ ਲੈਣ ਜਾਂਦੇ ਹੋ ਮਸ਼ੀਨਰੀ ਨੂੰ ਪੁੱਛਿਆ ਕਰੋ। ਇਹ ਤਿੰਨ ਤਰ੍ਹਾਂ ਦੇ ਗੇਅਰ ਚ ਆਉਂਦਾ, UG, creeper, ਪਾਰਸ਼ੀਅਲ ਸਿੰਕਰੋਮੈਸ਼, ਤਿੰਨ ਤਰ੍ਹਾਂ ਦਾ ਇਹਦੇ ਗੇਅਰ ਆਉਂਦਾ। ਜਿਹੜੀ ਤੁਹਾਨੂੰ ਡਿਜ਼ਾਇਰਡ ਸਪੀਡ ਆ, ਜਿਹੜਾ ਫਿਰ ਤੁਸੀਂ ਕਹੀ ਜਾਂਦੇ ਹੋ ਐਂ ਨਹੀਂ ਚੱਲਦਾ ਟਰੈਕਟਰ, ਡੀਲਰ ਤੋਂ ਮੰਗ ਕਰੋ, ਉਹ ਆਪੇ ਕੰਪਨੀ ਨੂੰ ਕਹੂਗਾ, ਉਹਦੀ ਇਹ ਡਿਊਟੀ ਆ, ਤੁਹਾਨੂੰ ਅਵੇਲ ਕਰਾ ਕੇ ਦਊਗਾ। ਇਹ ਮੈਂ ਡੀਲਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਕਿ ਜ਼ਿਮੀਂਦਾਰ ਨੂੰ ਹਰ ਆਪਸ਼ਨ ਤੇ ਸਰਵਿਸ ਦਿਆ ਕਰੋ। HP 75 kilowatt 65 ਹੈ। ਸਭ ਤੋਂ ਪਹਿਲਾਂ ਆਪਾਂ ਇਹਦੀ CRDI ਦੀ ਗੱਲ ਕਰ ਲਈਏ, ਬੁਧਨੀ ਦੀ ਰਿਪੋਰਟ ਦੀ। ਇਹਦੀ ਭਾਈ ਜਿਹੜੀ ਬੈਕਅਪ ਟਾਰਕ ਆ 63.2% ਆ। ਮਤਲਬ ਜਿਹੜਾ ਇੰਜਣ ਆਉਂਦਾ ਨਾ 5620 ਔਰ 5630 ਦਾ, ਇਹ CRDIਆਂ ਚੋਂ ਨਜਾਇਜ਼ ਪਾਵਰਫੁੱਲ ਇੰਜਣ ਆ। ਇਹਦੇ ਕੋਲ ਰਿਜ਼ਰਵ ਸਾਰਿਆਂ ਤੋਂ ਵੱਧ ਆ। ਮੈਂ ਇਹ ਚੱਲਦਾ ਵੀ ਦੇਖਿਆ, ਗੋਲੀ ਲੱਗਣਾ ਫੁਰਰ ਜੀ ਕਰਕੇ ਅੜੀ ਹੋ ਜਾਂਦਾ। ਜਿਹੜਾ ਤੁਸੀਂ 3630 ਵਾਲਾ ਵਹਿਮ ਕਹਿੰਦੇ ਹੁੰਦੇ ਸੀ ਨਾ, ਕਦੇ ਇਹਨੂੰ ਚਲਾ ਕੇ ਦੇਖ ਲਿਓ, ਭੁੱਲ ਜਾਓਗੇ 5620 ਔਰ 5630 ਨੂੰ। 63.2% ਦੀ ਬੈਕਅਪ ਟਾਰਕ ਆ, 311 ਨਿਊਟਨ ਮੀਟਰ ਦਾ ਟਾਰਕ ਆ। ਡਿਕਲੇਅਰ ਵੈਲਿਊ ਕੰਪਨੀ ਨੇ ਕਿਹਾ ਸੀ 325, ਪਰ ਬੁਧਨੀ ਕੋ 311 ਇਹਨੇ ਕੱਢੀ ਆ। ਇਹਦੀ SFC value 250 ਕਹੀ ਸੀ, ਬੁਧਨੀ ਕੋ 254 ਕੱਢੀ ਗਈ ਹੈ। ਅੱਗੇ ਆ ਗਿਆ ਜੀ ਇਹਦਾ, ਬਸ ਆਹੀ ਕੁਛ ਹੈ, ਹੋਰ ਤਾਂ ਕੁਛ ਨਹੀਂ। ਬੁਧਨੀ ਤਾਂ ਮੇਨ ਆਹੀ ਚੀਜ਼ ਦੇਖਣ ਵਾਲੀ ਹੁੰਦੀ ਹੈ। ਹੁਣ ਅੱਗੇ ਗੱਲ ਕਰ ਲਈਏ ਆਪਾਂ ਇਹਦੇ ਥੋੜ੍ਹੇ ਜਿਹੇ ਡਿਜ਼ਾਈਨ ਦੀ। ਜਿਹੜਾ ਇਹਦੇ ਅਗਲਾ ਹਿੱਸਾ ਆਉਂਦਾ ਨਾ, ਇਹ CNH ਦਾ ਆਉਂਦਾ। ਇਹਦੇ 'ਚ ਉਹ ਇਹਨਾਂ ਨੇ ਡਰਾਬੈਕ ਹਾਲੇ ਤੱਕ ਨਹੀਂ ਕੱਢਿਆ। ਕਟਾਈ ਵਾਲੀ ਇਹਨੂੰ ਵੀ ਸਮੱਸਿਆ, ਕਰਾਰੋ ਨੂੰ ਤਾਂ ਹੈਗੀ ਉਹ ਹੈਗੀ ਆ। ਇਹ ਪਤਾ ਨਹੀਂ ਕੰਪਨੀ ਕਦੋਂ ਕਰੂਗੀ। ਕਟਾਈ ਦੀ ਮੈਨੂੰ ਇਹਦੀ ਠੀਕ ਨਹੀਂ ਲੱਗਦੀ, ਕਟਾਈ ਬਹੁਤ ਘੱਟ ਆ ਇਹਨਾਂ ਦੀ। ਇੱਕ ਇਹਨਾਂ ਦੇ ਫੈਂਡਰ ਹਿੱਲਣ ਤੋਂ ਨਹੀਂ ਹਟਦੇ, ਇਹ ਇਹਨਾਂ ਦੇ ਦੋ ਡਰਾਬੈਕ ਨੇ। ਬਾਕੀ ਇਹਦੇ 'ਚ ਗੁਣਾਂ ਨਾਲ ਭਰਪੂਰ ਹੈ, ਪਸੰਦ ਹਰੇਕ ਬੰਦੇ ਦੀ ਆਪੋ ਆਪਣੀ ਹੈ।
ਈਕੋ ਸ਼ਿਕੋ ਬਟਨ ਇਹਦੇ ਆਉਂਦੇ ਨੇ। ਪਰ ਆਪਾਂ ਸਭ ਤੋਂ ਪਹਿਲਾਂ ਹੁਣ ਇਹਦੀ ਇੰਜਣ ਦੀ ਗੱਲ ਕਰ ਲੈਂਦੇ ਆ ਵੀ ਇੰਜਣ 'ਚ ਫਰਕ ਕੀ ਹੈ। ਦੇਖੋ, ਸੈਂਟਰ ਡਾਇਰੈਕਟ ਦੇ ਵਿੱਚ ਜਾਂ ਤਾਂ ਕਬੋਟਾ ਆਉਂਦਾ ਹੁੰਦਾ ਸੀ, ਉਹ ਤੋਂ ਬਾਅਦ ਇਹ ਆਇਆ, ਇੱਕ ਆਉਂਦਾ ਕਰਤਾਰ। ਗਿਣਵੇਂ ਚਾਰ ਟਰੈਕਟਰ ਨੇ ਜਿਹੜੇ ਸੈਂਟਰ ਡਾਇਰੈਕਟ ਚ ਆਉਂਦੇ ਨੇ। ਜਿਹੜੀ ਸੈਂਟਰ ਡਾਇਰੈਕਟ ਦੀ ਪਰਫਾਰਮੈਂਸ ਹੁੰਦੀ ਆ, ਉਹ ਦੂਜੇ ਟਰੈਕਟਰ ਨਾਲੋਂ ਹਰ ਹਾਲਤ 'ਚ ਉਹਨੇ ਵਧਣਾ ਹੀ ਵਧਣਾ, ਕਿਉਂਕਿ ਜਦੋਂ ਫਿਊਲ ਉੱਪਰੋਂ ਗਿਰਦਾ ਤਾਂ ਪਿਸਟਨ ਡਿਸਬੈਲੈਂਸ ਨਹੀਂ ਹੁੰਦਾ, ਸਿੱਧਾ ਜਾਂਦਾ, ਉਹਦੇ ਨਾਲ ਐਫੀਸ਼ੀਐਂਸੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। CRDI tractor ਸਾਰੇ ਹੀ ਚੰਗੇ ਨੇ, ਸਾਰੇ ਹੀ ਤਕੜੇ ਨੇ, ਪਰ ਇਹਦੇ 'ਚ ਜਿਹੜਾ ਜ਼ੋਰ ਆ ਉਹ ਬਹੁਤ ਜ਼ਿਆਦਾ ਆ। ਇੱਕ ਨਾ ਇਹਦਾ ਥੋੜ੍ਹਾ ਜਿਹਾ ਮੈਂ ਹੋਰ ਦੇਖਿਆ, ਜਿਹੜੇ ਹਾਲੈਂਡ ਨੇ ਇਹਨਾਂ ਦਾ ਇੰਜਣ ਵੀ ਬਹੁਤੀ ਕਿਊਬਿਕ ਕੈਪੈਸਿਟੀ ਹੈ ਨਹੀਂ, ਸਕੇਅਰ ਜਿਹਾ ਇੰਜਣ ਆ, ਬਹੁਤੀ ਲੰਬੀ ਸਟ੍ਰੋਕ ਨਹੀਂ, ਬਹੁਤੀ ਸਟ੍ਰੋਕ ਸ਼ਾਰਟ ਨਹੀਂ। ਲੰਬੀ ਸਟ੍ਰੋਕ ਦਾ ਇੱਕ ਤਾਂ ਐਡਵਾਂਟੇਜ ਹੁੰਦਾ ਕਿ ਉਹ ਘੱਟ RPM 'ਤੇ ਜ਼ੋਰ ਲਾਈ ਜਾਂਦਾ, ਪਰ ਇਹ ਉਹਦਾ ਇੱਕ ਡਰਾਬੈਕ ਵੀ ਹੁੰਦਾ ਵੀ ਉੱਪਰ RPM 'ਤੇ ਜਾ ਕੇ ਉਹ ਮਰਨ ਲੱਗ ਜਾਂਦਾ। ਇਹਦੇ 'ਚ ਇਹ ਜ਼ਰੂਰ ਗੁਣ ਆ ਕਿ ਜਿੰਨੀ ਰੇਸ ਦਈ ਜਾਓ ਇਹਨੂੰ ਅੜੀਓ ਜਾਂਦਾ। ਔਰ ਜਿੰਨਾ ਮੈਂ ਇਹਨੂੰ ਹਾਲੈਂਡਾਂ ਨੂੰ ਦੇਖਿਆ, ਜੋ ਇਹਨਾਂ ਦਾ ਰਿਜ਼ਰਵ ਆ, ਜਿੰਨੀ ਇਹਨਾਂ ਦੀ ਬੈਕਅਪ ਟਾਰਕ ਆ, ਇੱਕ ਸਰਟਨ ਲੈਵਲ 'ਤੇ ਜਾ ਕੇ ਜਿੰਨੇ ਅੜਦੇ ਨੇ, ਜਿੰਨੇ ਵੀ ਮੈਂ CRDI tractor ਚਲਾ ਕੇ ਦੇਖੇ ਨੇ, ਇਹਨਾਂ ਜਿੰਨਾ ਕੋਈ ਅੜਦਾ ਨਹੀਂ, ਇਹ ਸੱਚਾਈ ਆ। ਅਗਲੀ ਗੱਲ ਆ ਗਈ ਫਿਊਲ ਦੀ ਐਫੀਸ਼ੀਐਂਸੀ 'ਤੇ। ਜੇ ਤੁਸੀਂ CRDI ਦੇ ਵਿੱਚ ਸਾਰੇ ਟਰੈਕਟਰ ਚਲਾਉਣ ਲੱਗ ਜਿਓ, ਸਿਰਫ ਵਾਹਾ ਦੇ ਟਰੈਕਟਰ ਨਿਕਲਣਗੇ ਦੋ, ਕਿਉਂਕਿ ਇਹਨਾਂ ਦੀ ਕਿਊਬਿਕ ਕੈਪੈਸਿਟੀ ਬਹੁਤ ਘੱਟ ਆ। 29, 2950 ਦਾ ਹੀ ਹੈ ਮੈਨੂੰ ਲੱਗਦਾ, 2900 ਦਾ ਇੰਜਣ ਆ ਇਹ, 2900 cc ਦਾ। ਇਹਦੀ ਫਿਊਲ ਦੀ ਜਿਹੜੀ ਖਪਤ ਆ ਉਹ ਸਾਰੇ ਟਰੈਕਟਰਾਂ ਨੂੰ ਘਟੂਗੀ ਜਿੰਨੇ ਵੀ ਤੁਸੀਂ ਚਲਾਓਗੇ। ਬਾਕੀ ਜਿਹੜਾ ਐਕਸਟਰਨਲ ਹੱਬ ਰਿਡਕਸ਼ਨ ਆ, ਉਹਦੀ ਆ ਤਾਂ ਹੈ ਹੀ ਆ ਟੌਰ ਵੀ ਹਲ ਹੈਰੋਆਂ 'ਤੇ ਤਾਂ ਫਿਰ ਇਹਨੇ ਜ਼ੋਰ ਲਾਉਣਾ ਹੀ ਹੁੰਦਾ। ਅੱਗੇ ਆ ਗਈ ਗੱਲ ਆ ਹੁੱਕ ਦੀ, ਜਿਹੜੀ ਹਾਲੈਂਡ ਦੀ ਹੁੱਕ ਦੀ ਸਮੱਸਿਆ ਸੀ। ਆਮ ਤੌਰ 'ਤੇ ਮੁੰਡੇ ਕੀ ਕਰਦੇ ਨੇ, ਜਿਵੇਂ ਹੁੱਕ ਆ ਇਹਦੇ 'ਚ ਪੱਤੀ ਜੜਾ ਕੇ ਇਹਨੂੰ ਹੁੱਕ ਨੂੰ ਲੰਬੀ ਕਰਾ ਲਓ। ਇਹ ਸਮੱਸਿਆ ਇਹਦੇ ਰਹਿਣੀ ਓ ਰਹਿਣੀ ਆ, ਕਿਉਂਕਿ ਬਲੈਤ ਦਾ ਡਿਜ਼ਾਈਨ ਆ, ਉੱਥੇ ਫਲੋਟਿੰਗ ਹੁੱਕ ਚੱਲਦੀ ਆ, ਉੱਥੇ ਆਪਣੇ ਡਰਾਵਰ ਨਾਲ ਤਾਂ ਚੱਕਣ ਵਾਲਾ ਕੋਈ ਸਿਸਟਮ ਹੈ ਨਹੀਂ। ਇਹ ਫਲੋਟਿੰਗ ਹੁੱਕ 'ਤੇ ਚੱਲਣ ਵਾਲੇ ਨੇ, ਯੂਰਪ ਦਾ ਡਿਜ਼ਾਈਨ ਆ ਇਹ। ਇਹਦੇ ਜੇ ਤੁਸੀਂ ਆਹ ਦੂਈ ਸਿੱਧੀ ਹੁੱਕ ਲਾਓਗੇ ਤਾਂ ਤੁਹਾਨੂੰ ਸਮੱਸਿਆ ਆਉਣੀ ਓ ਆਉਣੀ ਆ। ਪਿੱਛੇ ਪੂਰਾ weight ਹੈ, ਅੱਗੇ ਪੂਰਾ weight ਹੈ। ਕਈ ਬੰਦੇ ਕਹਿੰਦੇ ਆ ਵੀ ਸਾਨੂੰ ਇਹਦੀ ਸ਼ੋਅ ਨਹੀਂ ਪਸੰਦ ਆਉਂਦੀ, ਉਹ ਆਪੋ ਆਪਣੀ ਬੰਦੇ ਦੀ ਚੋਇਸ ਆ, ਤੁਹਾਨੂੰ ਕੀ ਚੰਗਾ ਲੱਗਦਾ, ਕੀ ਤੁਹਾਨੂੰ ਨਹੀਂ ਚੰਗਾ ਲੱਗਦਾ। ਪਰ ਜੇ ਆਪਾਂ ਇਹਨੂੰ ਓਵਰਆਲ ਟਰੈਕਟਰ ਨੂੰ ਦੇਖੀਏ, ਲਿਫਟ ਜਿੰਨਾ ਇਹਦਾ ਸੋਹਣਾ ਕੰਟਰੋਲ ਆ, ਔਰ ਐਕਸਟਰਨਲ ਉਹ ਰੈਂਪਸ ਉਹ ਵੀ ਲਾਤਾ ਸਿਲੰਡਰ, ਠੀਕ ਹੈ ਜੀ। ਹੱਬ ਰਿਡਕਸ਼ਨਾਂ ਦੀ ਲੋਕ ਜੋ ਮਰਜ਼ੀ ਕਹੀ ਜਾਣੇ, ਤੁਹਾਡੀ ਸੰਭਾਲ 'ਤੇ ਡਿਪੈਂਡ ਆ, ਇਹਨਾਂ ਦਾ ਤੇਲ ਬਦਲੀ ਜਾਓ, ਮੈਂ ਨਹੀਂ ਕਹਿੰਦਾ ਇਹਨਾਂ 'ਚ ਨਾ ਹਵਾ ਭਰੇ ਨਾ ਇਹਨਾਂ ਨੂੰ ਆਵੇ ਆਵਾਜ਼। ਅੱਗੇ ਆ ਗਈ ਗੱਲ ਇੰਜਣ ਦੀ, ਮੋਸਟ ਹਾਈ ਟੈਕ ਇੰਜਣ, ਬਹੁਤ ਜ਼ਿਆਦਾ ਉੱਪਰਲੇ ਲੈਵਲ ਵਾਲਾ ਇੰਜਣ ਆ।
ਜਿਹੜਾ ਇਹਨਾਂ 'ਚ ਕੋਈ ਮਾੜਾ ਮੋਟਾ ਡਰਾਬੈਕ ਸੀ ਪਹਿਲਾਂ, ਉਹ ਸਾਰਾ ਇਹਨਾਂ ਨੇ ਕਲੀਅਰ ਕਰਤਾ। ਯਾਨੀ ਹੁਣ ਜਿਹੜੀ ਇਹਦੀ ਪਰਫਾਰਮੈਂਸ ਤੁਹਾਨੂੰ ਮਿਲੂਗੀ, ਮਤਲਬ ਫੱਟੇ ਚੱਕੇ ਪਰਫਾਰਮੈਂਸ ਆ। ਬਾਕੀ ਨਿਊ ਹਾਲੈਂਡ ਦੀ ਇੱਕ ਹੋਰ ਮੈਂ ਸਿਫਤ ਹੈ ਵੀ ਇੱਕ ਵਾਹਦ ਕੰਪਨੀ ਆ ਜਿਹਨੇ ਇੰਡੀਆ 'ਚ ਆ ਕੇ ਵੀ ਆਪਦੀ ਕੁਆਲਿਟੀ ਨਹੀਂ ਘਟਾਈ। ਇਹ ਮੈਂ ਠੋਕ ਕੇ ਕਹਿ ਸਕਦਾ, ਵਿਦ ਪ੍ਰੂਫ ਕਹਿ ਸਕਦਾ, ਹਰੇਕ ਕੰਪਨੀ ਨੇ ਆ ਕੇ ਇੰਡੀਆ 'ਚ ਆਪਣੀ ਕੁਆਲਿਟੀ ਤੇ ਕਾਸਟ ਕਟਿੰਗ ਤੇ ਕੰਮ ਕਰਿਆ, ਪਰ ਇਹ ਛੇਤੀ ਕੀਤਿਆਂ ਨਹੀਂ ਕਰਦੇ। ਸ਼ੋਅ ਤੇ ਕਰ ਲੈਣ, ਹੋਰ ਲੱਲੇ ਫੱਲੇ ਤੇ ਕਰ ਲੈਣ, ਨਾ ਇਹ ਇੰਜਣ ਤੇ ਕਰਨ, ਨਾ ਇਹ ਕਦੇ ਗੇਅਰ ਤੇ ਜਾ ਕੇ ਕਰਨ, ਨਾ ਇਹ ਕਦੇ ਮਟੀਰੀਅਲ ਤੇ ਜਾ ਕੇ ਕਰਨ। ਇਹ ਸਾਲੀ ਸਿਫਤ ਆ ਹਾਲੈਂਡ ਦੀ। ਬਚੇ ਇਹਨਾਂ ਨੂੰ ਕੋਈ ਨਾ ਬਚੇ, ਉਹ ਰੱਬ ਜਾਣਦਾ। ਹੁਣ ਜਿੰਨਾ ਜਿੰਨਾ ਤੁਸੀਂ ਜੇ ਇਹਦੇ ਇੰਜਣ ਨੂੰ ਕਦੇ ਸਮਝੋ, ਉਹ ਵੀ ਆਪਾਂ ਕਦੇ ਡਿਟੇਲ 'ਚ ਗੱਲ ਕਰ ਲਾਂਗੇ। ਜਿੰਨੇ ਸੈਂਸਰ ਇਹਦੇ ਨੇ, ਇਹ ਸਭ ਤੋਂ ਵੱਧ ਸੈਂਸਰ ਵਾਲਾ ਟਰੈਕਟਰ ਆ। ਇੰਨੇ ਸੈਂਸਰ ਕਿਸੇ ਦੇ ਨਹੀਂ ਹੈਗੇ, ਸਭ ਤੋਂ ਜ਼ਿਆਦਾ ਸੈਂਸਰ ਨੇ ਇਹਦੇ। MAF sensor, ਫਲਾਣਾ ਸੈਂਸਰ। ਉਹ ਫਿਰ ਹੁਣ ਜਿੰਨੇ ਜਿਵੇਂ ਗੱਡੀ ਦੇ ਸੈਂਸਰ ਬਾਹਲੇ ਹੁੰਦੇ ਨੇ, ਮਰਸੀਡੀਆਂ ਦੇ, ਆਡੀਆਂ ਦੇ ਜ਼ੋਰ ਬਾਹਲਾ ਦਿਖਾਉਂਦੇ ਨੇ, ਉਹੀ ਗੱਲ ਇਹਦੀ ਆ। ਇਸੇ ਕਰਕੇ ਇਹਦੀ ਪਰਫਾਰਮੈਂਸ ਨਜਾਇਜ਼ ਵਧੀਆ। ਹਾਂ, ਇੰਨਾ ਕੁ ਜ਼ਰੂਰ ਲੋਕ ਕਹਿੰਦੇ ਨੇ ਕਿ ਭਾਈ ਇਹ ਏਸੀ ਕੈਬਨ ਨਹੀਂ ਦਿੰਦੇ। ਉਹ ਕੰਪਨੀ ਦਾ ਆਪਣਾ ਆਪਣਾ ਸੋਚਣ ਦਾ ਤਰੀਕਾ, ਉਹਨਾਂ ਨੂੰ ਇੱਦਾਂ ਲੱਗਦਾ ਕਿ ਇੰਡੀਆ 'ਚ ਕੋਈ ਲੋੜ ਨਹੀਂ ਹੈਗੀ। ਇੰਨੀ ਬਾਹਲੀ ਹੈ ਵੀ ਨਹੀਂ ਵੈਸੇ, ਕਿਉਂਕਿ ਮਤਲਬ ਮਾਰਜਨ ਜ਼ਿਮੀਂਦਾਰ ਆ, ਲੋੜ ਚਲੋ ਹੈਗੀ ਆ, ਵੱਡੇ ਜ਼ਿਮੀਂਦਾਰ ਨੂੰ ਇਹ ਲੋੜ ਆ, ਤਕੜੇ ਬੰਦੇ ਨੂੰ। ਹੁਣ ਮੇਰੇ ਵਰਗੇ ਗਰੀਬ ਨੂੰ ਕੀ, 2-4 ਕਿੱਲਿਆਂ ਵਾਲੇ ਨੂੰ ਹੁੰਦਾ, ਵਾਹ ਕੇ ਖੜਾ ਦੇਣਾ ਹੁੰਦਾ। ਮਤਲਬ ਓਵਰਆਲ 75 ਪਾਵਰ 'ਚ ਜੇ ਤੁਸੀਂ ਕੋਈ ਟਰੈਕਟਰ ਸੋਚ ਰਹੇ ਹੋ ਤਾਂ ਇੱਕ ਵਾਰੀ ਨਜ਼ਰਸਾਨੀ ਕਰੋ। ਮੈਂ ਠੋਕ ਕੇ ਕਹਿਣਾ, ਬਰਾਬਰ ਕੰਪੇਅਰ ਕਰ ਲਿਓ, ਇਹਦੇ ਨਾਲ ਦਾ ਟਰੈਕਟਰ ਹੈ ਨਹੀਂਗਾ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ, ਹਾਲੈਂਡ ਵਾਲਿਆਂ ਨੂੰ ਵਧਾਈਆਂ।